ਪ੍ਰੇਮ ਕੁਮਾਰ ਜੀ, ਤੇ ਇਹਨਾਂ ਕੋਲੇ ਬਹੁਤ ਵਧੀਆ ਦੀਵੇ ਆ। ਇਹਨਾਂ ਦਾ ਪਿੰਡ ਕਟਾਰ ਸਿੰਘ ਵਾਲਾ ਤੇ ਇਹ ਬਹੁਤ ਚਿਰ ਤੋਂ ਆਉਂਦੇ ਆ। ਮੈਂ ਭਾਗੂ ਗਹਿਰੀ ਫੂਸ ਮੰਡੀ ਵਾਲਿਆਂ ਨੂੰ, ਕੋਟਸਮੀਰ ਵਾਲਿਆਂ ਨੂੰ, ਬਠਿੰਡੇ ਵੀ ਇਹਨਾਂ ਦੀ ਮਾਰ ਆ। ਸਾਰੇ ਇਹਨਾਂ ਨੂੰ ਬੇਨਤੀ ਆ ਵੀ ਇਹਨਾਂ ਤੋਂ ਕਟਾਰ ਸਿੰਘ ਵਾਲੇ ਵਾਲੇ ਪ੍ਰੇਮ ਪ੍ਰੇਮ ਤੋਂ ਤੇ ਭੈਣ ਬਿਮਲਾ ਤੋਂ ਦੀਵੇ ਜ਼ਰੂਰ ਲਓ।
ਕੇ ਤੁਰ ਜਾਂਦੇ ਚੁੱਪ ਕਰਕੇ।
ਕੋਈ ਬੰਦੇ ਠੱਗੀ ਵੀ ਮਾਰ ਜਾਂਦੇ ਹੋਣਗੇ ਤੁਹਾਡੇ ਦੀਵੇ ਚੋ ਚੋਰੀਆਂ ਦੀਵੇ ਚੱਕ ਕੇ ਲੈ ਕੇ ਆਏ ਹੋਣਗੀਆਂ ਬੁੜੀਆਂ ਹਨਾ ਹੁੰਦੀਆਂ।
ਵਿੱਚ ਹੋ ਜਾਂਦਾ ਜੀ, ਵਿੱਚ ਹੋ ਜਾਂਦਾ ਜੀ ਕੋਈ। ਹਾਂ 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 ਹੋ ਹਾਂ ਹੋ ਜਾਂਦਾ ਜੀ, ਇਹ ਵੀ ਹੋ ਜਾਂਦਾ ਜੀ।
ਹਾਂਜੀ, ਪਿੰਡ ਕਿਹੜਾ ਜੀ ਤੁਹਾਡਾ?
ਹੁੰਦੇ ਸੀਗੇ ਜੀ। ਸਾਡਾ ਪਿਛਲਾ ਪਿੰਡ ਹੈ ਜੀ ਤਿਗਾਵਾਂ, ਅਲਵਰ ਕੋਲੇ ਜੀ। ਅਸੀਂ ਹਾਂਜੀ ਹਾਂ, ਅਲਵਰ ਕੋਲੇ ਜੀ, ਉੱਥੋਂ ਆਏ ਹੋਏ ਹਾਂ ਅਸੀਂ।
ਤਗਾਵਾਂ ਅਲਬਰ ਕੋਲੇ। ਹਾਂ, ਕਿੰਨੇ ਕੁ ਟਾਈਮ ਦੇ ਆਏ ਆ ਇੱਥੇ ਤੁਸੀਂ?
ਤੇ ਇੱਥੇ ਬਹੁਤ ਸਾਲ ਹੋ।
ਇਹਦੇ ਨਾਲ ਤੁਹਾਡੀ ਵੀ ਸਾਲ ਦੀ ਕਣਕ ਇਕੱਠੀ ਹੋ ਜਾਂਦੀ ਹੈ।
ਹਾਂ, ਸਾਲ ਦੀ ਕਣਕ ਇਕੱਠੀ ਹੋ ਜਾਂਦੀ ਹੈ।
ਤੇ ਪਕਾਉਣੇ ਕਿੱਥੋਂ ਬਾਈ ਫਿਰ? ਇਹ ਆ ਵੀ ਲੱਗੀ ਐ।
ਤੇ ਘਰੇ ਆ ਵੀ ਲਾਉਂਦੇ ਆ ਜੀ। ਹਾਂਜੀ ਹਾਂਜੀ, ਘਰੇ ਆ ਵੀ ਲੱਗੀ ਹੈ ਜੀ।
ਹਾਂ, ਉਹ ਮੈਂ ਦੇਖਿਆ, ਮੈਂ ਆਵੀ ਵਾਲੇ ਵੱਜਦੇ ਹੁੰਦੇ ਜੰਗੀਰਾਂ ਨੇ ਮੇਰੇ ਨਾਨਕੇ ਸੀ, ਤੇ ਮੈਂ ਉੱਥੇ ਕਹਿੰਦੇ ਹੁੰਦੇ ਸੀ ਆਵੀ ਵਾਲੇ ਆ ਕੇ ਭਾਂਡੇ ਬਣਾਉਂਦੇ ਆ, ਉਦੋਂ ਆਹ ਬਣਾਉਂਦੇ ਹੋਣਗੇ ਉਹ ਉਹ ਲੰਮੀ ਜਿਹੇ।
ਅੱਛਾ ਜੀ। ਹਾਂ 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 ਹਾਂ।
ਤੇ ਫਿਰ ਮੈਂ ਕੋਟ ਦਾ ਆਪਣੇ ਸਾਡੇ ਜੋਧਪੁਰ ਰਮਾਣੇ ਮੇਰਾ ਫੁੱਫੜ ਜੀ ਇੱਥੇ ਬਲਜਿੰਦਰ ਸਿੰਘ, ਉਹਨਾਂ ਦੇ ਘਰੇ ਉਹ ਬੈਠਿਆ ਬਾਈ ਜੀਤ।
ਅੱਛਾ ਜੀ। ਅੱਛਾ।
ਮੰਨ ਲਾ ਦੀਵੇ ਵਾਲਾ ਆ ਜਾਂਦਾ ਨਾ ਘਰੇ, ਇੱਕ ਬਚਪਨ ਯਾਦ ਆ ਜਾਂਦਾ।
ਜੋ
ਮੈਂ ਅੰਦਰ ਬੈਠਾ ਸੀਗਾ ਤੇ ਉਹ ਸਾਡੀ ਗੁੜੀਆ ਕਹਿੰਦੀ ਹੈ ਕਿ ਚਾਚੀ ਜੀ ਕਿ ਉਹ ਦੀਵਿਆਂ ਵਾਲੇ ਆ ਗਏ ਆਪਣੇ,
ਬਚਪਨ ਯਾਦ ਆ ਜਾਂਦਾ ਹੈ।
ਅੱਛਾ ਜੀ।
ਤੇ ਮਨ ਚ ਉਹ ਖੁਸ਼ੀ ਜੀ ਯਾਦ ਆ ਗਈ ਜਿਵੇਂ ਛੋਟੇ ਹੁੰਦੇ ਭੱਜਦੇ ਹਨਾ ਵੀ ਉਸ ਬੀਬੀ ਦੀਵੇ ਲੈਂਦੇ ਆ,
ਛੋਟੇ ਹੁੰਦੇ ਬੰਦੇ ਦੇ, ਹਾਂ, ਉਸ ਤਰ੍ਹਾਂ ਉਹ ਗੱਲ ਹੋ ਜਾਂਦੀ ਹੈ ਜੀ ਬਸ।
ਨਾਲੇ ਬਾਕੀ ਵੀਰ ਜੀ ਵੀ ਪਤਾ ਕੀ ਹੈ ਵੀ
ਦੀਵੇ ਲੈਂਦੇ ਫਿਰ ਇਕੱਠੇ ਕਰਦੇ। ਇੱਕ ਹਾਂ, ਇੱਕ ਤੁਹਾਡੇ ਕੋਲੇ ਉਹ ਹੁੰਦੀ ਸੀ, ਕੀ ਕਹਿੰਦੇ ਹੁੰਦੇ ਸੀ ਆਪਾਂ ਉਹਦੀ ਪੂਜਾ ਕਰਨ ਵਾਲੀ ਘਰੁੰਡੀ ਹੁੰਦੀ ਸੀ, ਘਰੁੰਡੀ।
ਆ ਕਰੁੰਡੀ, ਹਾਂ ਕਰੁੰਡੀ, ਹਾਂ ਕਰੁੰਡੀ ਹੁੰਦੀ ਸੀ ਜੀ।
ਯਾਰ ਸੋਝ ਨਹੀਂ ਹੁੰਦੀ ਗੀ, ਜਿੰਨੇ ਆਪਾਂ ਦੀਵੇ ਨਾ ਲਾਵਾਂਗੇ ਨਾ, ਇੰਨੇ ਸੋਝ ਨਹੀਂ ਹੁੰਦੀ ਇਹਨਾਂ
ਹੈਂ? ਹਾਂ ਹਾਂ
ਵੀ ਇੰਨੀ
ਬਗੈਰ।
ਹਾਂ, ਇਹਨਾਂ ਬਗੈਰ ਤਾਂ
ਵਧੀਆ ਜਾਣੀ ਕਿ ਦੀਵਾਲੀ ਬਣਦੀ ਨਹੀਂ, ਕੋਰੇ
ਹਾਂ,
ਕਿੱਥੇ ਉਹ।
ਭਾਂਡੇ ਬਗੈਰ ਕੋਈ ਦੀਵਾਲੀ ਬਣਦੀ ਨਹੀਂ।
ਹਾਂ,
ਇਹਨਾਂ ਬਗੈਰ ਦੀਵਾਲੀ ਸਜਦੀ ਨੀ ਗੀ ਜਿੰਨੇ ਆਪਾਂ ਨਾ
ਜਿਵੇਂ ਕਰੂਆਂ ਦੇ ਵਰਤ ਹੈ, ਚੱਕਰੀਆਂ ਦੇ ਵਰਤ ਹੈ।
ਜਦੋਂ ਰਾਮ ਜ ਰਾਮ ਜੀ ਜਿੱਤ ਕੇ ਆਏ ਆ ਨਾ, ਅਸੀਂ ਆਹ ਸਾਰੇ ਲਾਉਣੇ ਆ ਮਕਾਨ ਦੇ ਉੱਤੇ।
ਲਾਵਾਂਗੇ। ਹਾਂ।
ਬਾਹਲੇ ਆਖ ਦਿੰਦੇ ਆ ਵੀ ਪਤਾ ਨਹੀਂ ਮਕਾਨ ਦਾ ਰੰਗ ਖਰਾਬ ਹੋ ਜਾਂਦਾ, ਕੁਛ ਨਹੀਂ। ਵੈਸੇ ਤਾਂ ਕਟਾਰ ਵਾਲੇ ਹੀ ਰਹਿੰਦੇ ਹੋਣਾ ਨਾ, ਪ੍ਰੇਮ ਚੰਦ ਜੀ ਕਟਾਰ ਵਾਲੇ ਰਹਿੰਦੇ ਆ।
ਹਾਂਜੀ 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 ਹਾਂਜੀ।
ਤੇ ਆਪਣਾ ਕੀ ਭੈਣ ਕੀ ਸੀ?
ਹਾਂਜੀ। ਬਿਮਲਾ ਦੇਵੀ ਜੀ।
ਬਿਮਲਾ ਦੇਵੀ ਜੀ ਹਨਾ।
ਹਾਂਜੀ।
ਤੇ ਆਪਣੀ ਵੀਡੀਓ ਨੂੰ ਦੇਖੋ ਤੇ ਲਾਈਕ ਕਰਿਓ। ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਅੱਜ ਤੁਹਾਨੂੰ ਅਜਿਹੇ ਪਰਿਵਾਰ ਨਾਲ ਮਿਲਾਉਣਾ ਜੋ ਸਾਡੇ ਲੰਮੇ ਚਿਰ ਤੋਂ ਇਸ ਪਿੰਡ ਆਉਂਦੇ ਆ, ਆਪਣੇ ਆਪਣਾ ਪੁਰਾਤਨ ਕਾਰੋਬਾਰ ਹੀ ਕਰਦੇ ਆ ਵਿਚਾਰੇ ਪਹਿਲਾਂ ਤੋਂ ਹਨਾ। ਅੱਜ ਦੇ ਯੁੱਗ ਵਿੱਚ ਲੋਕਾਂ ਨੇ ਬਹੁਤ ਸਾਰੇ ਮੰਨ ਲਾ ਕਾਰੋਬਾਰ ਛੱਡਤੇ, ਜਿਵੇਂ ਜ਼ਿਮੀਂਦਾਰਾਂ ਨੇ ਆਪਣੇ ਛੱਡਤੇ, ਖੇਤੀ ਵਾਲੇ ਛੱਡ ਕੇ ਹੋਰ ਕਾਰੋਬਾਰ 'ਚ ਵੜ ਗਏ, ਐਵੇਂ ਹੀ ਛੱਡ ਗਏ। ਪਰ ਇਹ ਪਰਿਵਾਰ ਆ ਜਿਹੜਾ ਕਟਾਰ ਸਿੰਘ ਵਾਲੇ ਤੋਂ ਹਨਾ, ਤੇ ਇਹਨਾਂ ਨੇ ਆਪਣਾ ਉਹੀ ਕਾਰੋਬਾਰ ਜਾਰੀ ਰੱਖਿਆ ਜੋ ਇਹਨਾਂ ਦੇ ਦਾਦੇ ਪੜਦਾਦਿਆਂ ਤੋਂ ਸੀ। ਅੱਜ ਆਪਾਂ ਮਿਲਾਉਣੇ ਆ ਇਹਨਾਂ ਨਾਲ ਤੇ ਇਹਨਾਂ ਦੀ ਆਪਾਂ ਮਦਦ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਹਨਾ। ਮੇਰੇ ਵੀਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ। ਤੇ ਇਹ ਆ ਬਾਈ ਨਾਈ ਵਾਲੇ ਤੋਂ ਪ੍ਰੇਮ ਚੰਦ ਤੇ ਬਿਮਲਾ, ਇਹ ਸਾਡੇ ਬਹੁਤ ਚਿਰ ਤੋਂ ਆਉਂਦੇ ਆ। ਤੇ ਪਹਿਲਾਂ ਸਾਡੇ ਇੱਕ ਜੋਧਪੁਰ ਰਮਾਣੇ ਤੋਂ ਵੀ ਆਉਂਦੇ ਸੀ ਕੋਟਸਮੀਰ ਤੇ ਦੀਵਿਆਂ ਵਾਲੇ। ਇਹਨਾਂ ਦਾ ਪੁਰਾਤਨ ਰੋਜ਼ਗਾਰ ਆ ਵਿਚਾਰਿਆਂ ਦਾ ਆਪਣਾ।
ਤੇ ਇਹ ਇਹੀ ਧੰਦਾ ਕਰਦੇ ਆ। ਇਹਨਾਂ ਦਾ ਪੁੱਛਦੇ ਆ ਆਪਾਂ ਨੂੰ, ਇਹਨਾਂ ਦਾ ਸੀਜ਼ਨ ਚੱਲ ਪਿਆ ਹੁਣ ਦੀਵਾਲੀ ਦਾ। ਸਾਰੇ ਭੈਣ ਭਰਾਵਾਂ ਨੂੰ ਕਹਿਣੇ ਆ ਵੀ ਕੋਈ ਬਾਜ਼ਾਰੂ ਚੀਜ਼ ਦੀਪਮਾਲਾ ਲੈਣ ਦੀ ਬਗਾਰੇ ਮੰਨ ਲਾ ਬਜਾਏ, ਮੋਮਬੱਤੀਆਂ ਲੈਣ ਦੀ ਬਜਾਏ ਜ਼ਿਆਦੇ ਤੁਸੀਂ ਦੀਵੇ ਵਰਤੋ ਹਨਾ। ਇਹਨਾਂ ਕੋਲੇ ਬਹੁਤ ਵਧੀਆ ਦੀਵੇ ਆ। ਆਪਾਂ ਇਹਨਾਂ ਬਨੇਰਿਆਂ ਤੇ ਕੋਠਿਆਂ ਤੇ ਲਾਉਣ ਵਾਸਤੇ ਆਪਾਂ ਇਹਨਾਂ ਤੋਂ ਦੀਵੇ ਲੈਂਦੇ ਆ। ਬਹੁਤ ਸਾਰੇ ਦੀਵੇ ਲਾਉਣੇ ਆ ਦੀਵਾਲੀ ਤੇ, ਦੋ ਦਿਨ ਦੀਵੇ ਫੁੱਲ ਕਰਦੇ ਆਪਾਂ ਹਨਾ। ਸਾਰੇ ਕਰਨੀ ਵੀ ਚਾਹੀਦੀ ਆ ਸਾਰਿਆਂ ਨੂੰ। ਵਧੀਆ ਇਹਨਾਂ ਕੋਲੇ ਆ ਦੀਵੇ ਆ। ਤੇ ਆ ਆਪਣੀ ਭੈਣ ਆ ਬਿਮਲਾ ਤੇ ਬਾਈ ਹੈ ਆਪਣਾ ਪ੍ਰੇਮ ਕੁਮਾਰ ਜੀ, ਤੇ ਇਹਨਾਂ ਕੋਲੇ ਬਹੁਤ ਵਧੀਆ ਦੀਵੇ ਆ।
ਪ੍ਰੇਮ ਕੁਮਾਰ।
ਇਹਨਾਂ ਦਾ ਪਿੰਡ ਕਟਾਰ ਸਿੰਘ ਵਾਲਾ ਤੇ ਇਹ ਬਹੁਤ ਚਿਰ ਤੋਂ ਆਉਂਦੇ ਆ। ਮੈਂ ਭਾਗੂ ਗਹਿਰੀ ਫੂਸ ਮੰਡੀ ਵਾਲਿਆਂ ਨੂੰ, ਕੋਟਸਮੀਰ ਵਾਲਿਆਂ ਨੂੰ, ਬਠਿੰਡੇ ਵੀ ਇਹਨਾਂ ਦੀ ਮਾਰ ਆ। ਸਾਰੇ ਇਹਨਾਂ ਨੂੰ ਬੇਨਤੀ ਆ ਵੀ ਇਹਨਾਂ ਤੋਂ ਕਟਾਰ ਸਿੰਘ ਵਾਲੇ ਵਾਲੇ ਪ੍ਰੇਮ ਪ੍ਰੇਮ ਤੋਂ ਤੇ ਭੈਣ ਬਿਮਲਾ ਤੋਂ ਦੀਵੇ ਜ਼ਰੂਰ ਲਓ। ਇਹ ਵਿਚਾਰੇ ਆਪਣੀ ਖੱਚਰ ਰੇਹੜੀ ਤੇ ਆਉਂਦੇ ਆ। ਇਸ ਜਾਨਵਰ ਨੂੰ ਵੀ ਇਹਨਾਂ ਨੇ ਕਮਾਈ ਆ ਜਿਹੜੀ, ਉਹਨੂੰ ਵੀ ਖਵਾਉਣਾ ਤੇ ਆਪਦਾ ਵੀ ਢਿੱਡ ਭਰਨਾ। ਤੇ ਇਹਨਾਂ ਨੂੰ ਪੁੱਛਦੇ ਆ ਵੀ ਇਹ ਕਾਰੋਬਾਰ ਇਹਨਾਂ ਦਾ ਕਦੋਂ ਕਦਾ। ਬਾਈ ਜੀ ਤੁਹਾਡਾ, ਪ੍ਰੇਮ ਜੀ, ਕਦੋਂ ਕਦਾ ਕਾਰੋਬਾਰ ਆ ਇਹ ਆਪਣਾ?
ਇਹ ਜਨਮ ਤੋਂ ਮੈਂ ਜਾਣੀ ਕਿ ਜਦੋਂ ਛੋਟਾ ਜਿਹਾ ਹੋਇਆ ਸੀ ਉਦੋਂ ਤੋਂ ਬਾਪ ਦਾਦੇ ਕਰਦੇ ਆ ਰਹੇ ਸੀ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਵੀ ਰੀਤ ਨਹੀਂ ਛੱਡੀ ਜੀ।
ਹਾਂਜੀ।
ਉਹ ਬਸ ਕਰਦੇ ਹੀ ਆ ਰਹੇ ਹਾਂ ਜੀ, ਯਾਨੀ ਕਿ ਬਾਪ ਦਾਦੇ ਤਾਂ ਹੁਣ ਚਲੇ ਗਏ, ਹੁਣ ਆਪ ਕਰਦੇ ਆ ਰਹੇ ਹਾਂ ਜੀ।
ਹੂੰ ਹਾਂਜੀ।
ਹਾਂ, ਬਸ ਇਸ ਤਰ੍ਹਾਂ ਚੱਲੀ ਆਉਂਦਾ ਜੀ। ਪਰ ਚੱਕਰ ਇਹ ਹੈ ਜੀ, ਦੇਖੋ ਜੀ, ਇਸ ਕਮਾਈ ਦੇ ਵਿੱਚ ਨਾ ਯਾਨੀ ਕਿ ਇੱਕ ਰੁਪਈਏ ਦਾ ਦੀਵਾ ਵੇਚ ਰਹੇ ਆ। ਉਹ ਪਹਿਲਾਂ ਵੀ ਇੱਕ ਦਾ ਹੀ ਵਿਕਦਾ ਹੁੰਦਾ ਸੀਗਾ, ਅੱਜ ਵੀ ਇੱਕ ਦਾ ਹੀ ਵਿਕ ਰਿਹਾ ਜੀ। ਬਸ ਕਮਾਈ ਵਾਲਾ ਸਾਧਨ ਨਹੀਂ।
ਅੱਛਾ, ਇਹ ਵਧਿਆ ਨਹੀਂ ਜੀ ਹੈਂ?
ਹਾਂ, ਰੇਟ ਨਹੀਂ ਵਧਿਆ ਜੀ ਜਮਾ ਵੀ ਜੀ।
ਤੇ ਕਣਕ ਦੇ ਹਿਸਾਬ ਨਾਲ ਦਿੰਦੇ ਹੋ ਕਿ ਤੁਸੀਂ ਕਣਕ ਦੇ ਤੋਲ ਨਾਲ ਦਿੰਦੇ ਹੋ ਕਿ ਵੈਸੇ ਪੈਸੇ ਲਾ ਕੇ ਕਣਕ ਦੇ?
ਬਸ ਵੈਸੇ ਹੀ ਜੀ, ਬਸ ਹੀ ਦਿੰਨੇ ਆ ਜੀ, ਕੋਈ ਯਾਨੀ ਕਿ ਤੋਲ ਨਹੀਂ, ਕੋਈ ਕੁਛ ਨਹੀਂ। ਜਿਵੇਂ ਅਗਲਾ ਕਹਿ ਦਿੰਦਾ ਜ਼ਿਮੀਂਦਾਰ ਭਾਈ ਭਾਈ ਪਾ ਦੇ ਦੀਵੇ, ਅੰਦਰੋਂ ਕਣਕ ਲਿਆ ਕੇ ਪਾ ਦਿੰਦੇ ਆ, ਬਸ ਲੈ ਕੇ ਤੁਰ ਜਾਂਦੇ ਆ ਚੁੱਪ ਕਰਕੇ।
ਹੂੰ ਹਾਂ, ਕੋਈ ਬੰਦੇ ਠੱਗੀ ਵੀ ਮਾਰ ਜਾਂਦੇ ਹੋਣਗੇ ਤੁਹਾਡੇ ਦੀਵੇ ਚੋ ਚੋਰੀਆਂ ਦੀਵੇ ਚੱਕ ਕੇ ਲੈ ਕੇ ਆਏ ਹੋਣਗੀਆਂ ਬੁੜੀਆਂ ਹਨਾ?
ਵਿੱਚ ਹੋ ਜਾਂਦਾ ਜੀ, ਵਿੱਚ ਹੋ ਜਾਂਦਾ ਜੀ ਕੋਈ। ਹਾਂ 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 ਹੋ ਹਾਂ ਹੋ ਜਾਂਦਾ ਜੀ, ਇਹ ਵੀ ਹੋ ਜਾਂਦਾ ਜੀ।
ਹੁੰਦੀਆਂ। ਹਾਂਜੀ।
ਹਾਂ, ਇਹ ਵੀ।
ਤੇ ਇਹ ਤੁਹਾਡੇ ਪਹਿਲਾਂ ਪੜਦਾਦੇ ਦਾਦੇ ਚਲਾਉਂਦੇ ਸੀ?
ਹਾਂ, ਦਾਦੇ ਚਲਾਉਂਦੇ ਹੁੰਦੇ ਸੀਗੇ ਜੀ।
ਪਿੰਡ ਕਿਹੜਾ ਜੀ ਤੁਹਾਡਾ?
ਸਾਡਾ ਪਿਛਲਾ ਪਿੰਡ ਹੈ ਜੀ ਤਿਗਾਵਾਂ, ਅਲਵਰ ਕੋਲੇ ਜੀ। ਅਸੀਂ ਹਾਂ ਹਾਂਜੀ ਹਾਂ, ਅਲਵਰ ਕੋਲੇ ਜੀ, ਉੱਥੋਂ ਆਏ ਹੋਏ ਹਾਂ ਅਸੀਂ।
ਤੇ ਗਾਵਾਂ ਅਲਬਰ ਕੋਲੇ। ਹਾਂ, ਕਿੰਨੇ ਕੁ ਟਾਈਮ ਦੇ ਆਏ ਆ ਇੱਥੋਂ ਤੁਸੀਂ?
ਤੇ ਇੱਥੇ ਬਹੁਤ ਸਾਲ ਹੋ ਗਏ ਜੀ, ਮੈਨੂੰ ਲੱਗਦਾ ਵੀ ਸਾਡੇ ਬਾਪ ਦਾ ਦਾਦਾ ਹੀ ਆਇਆ ਹੋਇਆ ਸੀਗਾ ਜੀ ਪਹਿਲਾਂ।
ਕਟ ਕਟਾਰ ਸਿੰਘ ਵਾਲੇ?
ਹਾਂਜੀ।
ਹਾਂਜੀ। ਤੇ ਉਦੋਂ ਦੇ ਤੁਸੀਂ ਇੱਥੇ ਹੀ ਬੜੇ ਬੜੇ ਹੋ ਤੁਸੀਂ?
ਤੇ ਉਸ ਤੋਂ ਬਾਅਦ ਹਾਂਜੀ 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 ਹਾਂਜੀ, ਪੜ੍ਹ ਪੜ੍ਹੇ ਆ ਜੀ ਸਰਕਾਰੀ ਸਕੂਲ 'ਚ।
ਪੜ੍ਹੇ ਹੋ ਵੀ ਤੁਸੀਂ ਕਿ? ਹਾਂ। ਅੱਛਾ, ਠੀਕ ਹੈ। ਕਟਾਰ ਸਿੰਘ ਵਾਲੇ, ਇਹ ਕਟਾਰ ਸਿੰਘ ਵਾਲੇ ਦੇ ਆਪਣਾ ਪਿੰਡ ਦਾ ਜੱਸੀ ਪੋ ਵਾਲੀ ਤੁਹਾਨੂੰ ਪਤਾ ਹੀ ਹੈ ਨਾ।
ਹਾਂਜੀ ਹਾਂ, ਕਟਾਰ ਸਿੰਘ ਵਾਲੇ ਜੀ। ਹਾਂਜੀ ਹਾਂਜੀ।
ਤੇ ਇਹਦਾ ਕਾਰੋਬਾਰ ਤੇ ਕਿੰਨਾ ਕੁ ਮੁਨਾਫਾ ਤੁਹਾਨੂੰ?
ਬਸ ਐਸੇ ਕਰਕੇ। ਹਾਂਜੀ, ਮੁਨਾਫਾ ਕੁਛ ਨਹੀਂ ਜੀ, ਬਸ ਖਾਲੀ ਕਣਕ ਕਣਕ ਬਚ ਜਾਂਦੀ ਹੈ ਜੀ ਬਸ।
ਇਹਦਾ ਮੁਨਾਫਾ ਕਿੰਨਾ ਕੁ? ਅੱਛਾ, ਸਾਲ ਦੀ ਕਣਕ ਇਕੱਠੀ ਹੋ ਜਾਂਦੀ ਆ।
ਹਾਂ ਬਸ, ਹਾਂ, ਸਾਲ ਦੀ ਕਣਕ ਜ਼ਰੂਰ ਇਕੱਠੀ ਕਰ ਲੈਂਦੇ ਆ ਜੀ ਬਸ, ਹੋਰ ਕੋਈ ਉਹ ਨਹੀਂ।
ਹਾਂ ਹਾਂ, ਇਹ ਇਹਨਾਂ ਦੀਵਿਆਂ ਨਾਲ ਵਿਚਾਰਿਆਂ ਦੀ ਕਣਕ ਇਕੱਠੀ ਹੋ ਜਾਂਦੀ ਹੈ ਨਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਕਟਾਰ ਸਿੰਘ ਵਾਲੇ ਆ, ਜਿਹੜੇ ਜੱਸੀ ਪੋ ਵਾਲੀ ਵਾਲੇ ਆ, ਗਹਿਰੀ ਭਾਗੀ, ਤੁੰਗ ਵਾਲੀ, ਜੋਧਪੁਰ ਰਮਾਣਾ ਤੇ ਕੋਟ ਸਮੀਰ, ਇਹਨਾਂ ਪਿੰਡਾਂ 'ਚ ਇਹ ਜਾਂਦੇ ਆ ਤੇ ਵੱਧ ਤੋਂ ਵੱਧ ਲਓ। ਮੋਮਬੱਤੀਆਂ ਨਾਲੋਂ ਇਹ ਚੀਜ਼ਾਂ ਵਧੀਆ ਆਪਾਂ ਨੂੰ ਨਾ, ਆਪਣੇ ਨਾਲ ਤਾਂ ਪੁਰਾਤਨ ਸਮੇਂ ਨਾਲ ਜੁੜਦੇ ਆ ਆਪਣੇ ਨਾਲ, ਤੇ ਨਾਲੇ ਰੋਸ਼ਨੀ ਹੁੰਦੀ ਆ ਜਿਹੜੀ ਦੀਵਿਆਂ ਦੀ ਰੋਸ਼ਨੀ ਹੁੰਦੀ ਆ ਨਾ, ਇਹ ਤਾਂ ਆਪਣੀ ਖਾਨਦਾਨੀ ਰੋਸ਼ਨੀ ਆ। ਮੰਨ ਲਾ ਇਹ ਤਾਂ ਹੈ ਨਹੀਂ ਮੋਮਬੱਤੀ ਵਾਂਗੂ ਘੰਟਾ ਲਾਇਆ ਤੇ ਵੀ ਉਹਦੀ ਬੁਝ ਗਿਆ, ਬੁਝ ਗਈ, ਤੇ ਇਹ ਤਾਂ ਲੰਮਾ ਚਿਰ ਰਾਤ ਨੂੰ ਚੱਲਦੇ ਰਹਿੰਦੇ ਆ। ਤੇ ਬਾਈ ਜੀ, ਤੁਸੀਂ ਕਿਹੜੇ ਪਿੰਡਾਂ ਜਾਂਦੇ ਹੋ ਗੇੜਾ?
ਇਹ ਤਾਂ ਹੈ ਨਾ ਜੀ, ਇਧਰ ਕੋਟ ਸਮੀਰ ਹੈ ਜੀ, ਗਹਿਰੀ ਭਾਗੀ ਹੈ, ਜਿਵੇਂ ਜੱਸੀ ਹੋ ਗਿਆ ਜੀ, ਗੁਲਾਬਗੜ੍ਹ ਹੋ ਗਿਆ, ਨਾ ਨਾਈ ਵਾਲਾ ਹੋ ਗਿਆ, ਫੂਸ ਮੰਡੀ ਹੋ ਗਿਆ ਜੀ, ਸਾਰੇ ਪਾਸੇ ਜਾਂਦੇ ਆ ਜੀ।
ਹਾਂ ਹਾਂਜੀ। ਹੂੰ ਹੂੰ ਅੱਛਾ, ਵੀ ਇਹਦੇ ਨਾਲ ਤੁਹਾਡੀ ਵੀ ਸਾਲ ਦੀ ਕਣਕ ਇਕੱਠੀ ਹੋ ਜਾਂਦੀ ਹੈ।
ਹਾਂ, ਸਾਲ ਦੀ ਕਣਕ ਇਕੱਠੀ ਹੋ ਜਾਂਦੀ ਹੈ ਜੀ।
ਤੇ ਪਕਾਉਣੇ ਕਿੱਥੋਂ ਬਾਈ ਫਿਰ? ਇਹ ਆ ਵੀ ਲੱਗੀ ਐ?
ਇਹ ਘਰੇ ਆ ਵੀ ਲਾਉਂਦੇ ਆ ਜੀ। ਹਾਂਜੀ ਹਾਂਜੀ, ਘਰੇ ਆ ਵੀ ਲੱਗੀ ਹੈ ਜੀ।
ਹਾਂ, ਉਹ ਮੈਂ ਦੇਖਿਆ, ਮੈਂ ਆਵੀ ਵਾਲੇ ਵੱਜਦੇ ਹੁੰਦੇ ਜੰਗੀਰਾਂ ਨੇ ਮੇਰੇ ਨਾਨਕੇ ਸੀ, ਤੇ ਮੈਂ ਉੱਥੇ ਕਹਿੰਦੇ ਹੁੰਦੇ ਸੀ ਆਵੀ ਵਾਲੇ ਆ ਕੇ ਭਾਂਡੇ ਬਣਾਉਂਦੇ ਆ, ਉਦੋਂ ਆਹ ਬਣਾਉਂਦੇ ਹੋਣਗੇ ਉਹ ਉਹ ਲੰਮੀ ਜਿਹੇ।
ਅੱਛਾ ਜੀ। ਹਾਂ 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 ਹਾਂ।
ਤੇ ਫਿਰ ਮੈਂ ਕੋਟ ਦਾ ਆਪਣੇ ਸਾਡੇ ਜੋਧਪੁਰ ਰਮਾਣੇ ਮੇਰਾ ਫੁੱਫੜ ਜੀ ਇੱਥੇ ਬਲਜਿੰਦਰ ਸਿੰਘ, ਉਹਨਾਂ ਦੇ ਘਰੇ ਉਹ ਬੈਠਿਆ ਬਾਈ ਜੀਤ, ਉਹ ਵੀ ਇਹੀ ਕੰਮ ਕਰਦਾ ਆਪਣਾ।
ਅੱਛਾ ਜੀ। ਅੱਛਾ ਜੀ, ਅੱਛਾ ਜੀ। ਹਾਂਜੀ ਹਾਂਜੀ
ਤੇ ਉਹਦੇ ਫਿਰ ਮੈਂ ਭੱਠੀ ਲੱਗੀ ਦੇਖੀ ਆਵੀ, ਫਿਰ ਉਹਦੇ ਬਣਾਏ ਆ।
ਹਾਂਜੀ ਹਾਂਜੀ
ਉਹ ਆਉਂਦਾ ਹੁੰਦਾ ਸੀ, ਹੁਣ ਆਇਆ ਨਹੀਂ। ਹੁਣ ਤਾਂ ਤੁਸੀਂ ਵੀ ਆਉਂਦੇ ਰਹਿੰਦੇ ਹੋ ਹਨਾ?
ਹਾਂਜੀ ਹਾਂਜੀ ਹਾਂਜੀ। ਅਸੀਂ ਉੱਥੇ ਹਾਂ ਹਾਂ, ਉਹ ਤਾਂ ਠੀਕ ਹੈ ਜੀ, ਖਰ ਖਾਲੀ ਕੋਈ ਨਹੀਂ ਮੋੜਦਾ ਜੀ ਸਾਨੂੰ।
ਤੇ ਲੋਕ ਵਧੀਆ ਹੰਗਾਰਾ ਦਿੰਦੇ ਆ। ਹਾਂ ਹਾਂ, ਤੇ ਸਹਿ ਅੱਛਾ, ਖਾਲੀ ਦਾ ਕੋਈ ਘਰ ਨਹੀਂ ਹੋਣਾ ਨਾ।
ਖਾਲੀ ਖਾਲੀ ਕੋਈ ਨਹੀਂ ਮੋੜਦਾ। ਜੇ ਕਿਸੇ ਨੇ ਨਹੀਂ ਵੀ ਦੀਵਾ ਲਿਆ ਨਾ, ਤਾਂ ਅਗਲਾ ਕੋਲੀ ਬਾਟੀ ਭਰ ਕੇ ਦਾਣੇ ਜ਼ਰੂਰ ਪਾਉਂਦਾ ਹੈ ਜੀ।
ਹਾਂ, ਸ਼ਹਿਰ ਵਾਲੇ ਵੀ ਲੈ ਜਾਂਦੇ ਆ।
ਹਾਂ, ਮਾਨ ਪੂਰਾ ਕਰਦੇ ਆ ਜੀ ਘੁਮਿਆਰ ਦਾ, ਇਹੋ ਜੀ ਗੱਲ ਹੈ ਨਹੀਂ, ਮਾਨ ਤਾਂ ਪੂਰਾ ਕਰ ਰਹੇ ਆ।
ਹਾਂ ਹਾਂ, ਬਹੁਤ ਹੈਂ।
ਚਾਹ ਪਾਣੀ ਵੀ ਪੂਰਾ ਪੁੱਛਦੇ ਆ ਵੀਰ ਜੀ, ਚਾਹ ਪਾਣੀ ਵੀ ਪੁੱਛਦੇ ਆ।
ਹਾਂ
ਹਾਂ, ਪੁੱਛਦੇ ਹੀ ਆ, ਖੁਸ਼ੀਆਂ ਲੈ ਕੇ ਆਉਣੇ ਹੋ ਤੁਸੀਂ।
ਹਾਂ, ਹਾਂਜੀ।
ਹਾਂ,
ਜਦੋਂ ਬਸ ਮੰਨ ਲਾ ਦੀਵੇ ਵਾਲਾ ਆ ਜਾਂਦਾ ਨਾ ਘਰੇ, ਇੱਕ ਬਚਪਨ ਯਾਦ ਆ ਜਾਂਦਾ।
ਤੋਂ
ਮੈਂ ਅੰਦਰ ਬੈਠਾ ਸੀਗਾ ਤੇ ਉਹ ਸਾਡੀ ਗੁੜੀਆ ਕਹਿੰਦੀ ਹੈ ਕਿ ਚਾਚੀ ਜੀ ਕਿ ਉਹ ਦੀਵਿਆਂ ਵਾਲੇ ਆ ਗਏ ਆਪਣੇ,
ਬਚਪਨ ਯਾਦ ਆ ਜਾਂਦਾ ਹੈ,
ਅੱਛਾ ਜੀ।
ਤੇ ਮਨ ਚ ਉਹ ਖੁਸ਼ੀ ਜੀ ਯਾਦ ਆ ਗਈ, ਜਿਵੇਂ ਛੋਟੇ ਹੁੰਦੇ ਭੱਜਦੇ ਹਨਾ ਵੀ ਉਸ ਵੀ ਬੀਬੀ ਦੀਵੇ ਲੈਂਦੇ ਆ,
ਛੋਟੇ ਹੁੰਦੇ ਬੰਦੇ ਦੇ, ਹਾਂ, ਉਸ ਤਰ੍ਹਾਂ ਉਹ ਗੱਲ ਹੋ ਜਾਂਦੀ ਹੈ ਜੀ ਬਸ।
ਨਾਲੇ ਬਾਕੀ ਵੀਰ ਜੀ ਵੀ ਪਤਾ ਕੀ ਹੈ ਵੀਰ ਜੀ,
ਦੀਵੇ ਲੈਂਦੇ ਫਿਰ ਇਕੱਠੇ ਕਰਦੇ। ਇੱਕ ਹਾਂ, ਇੱਕ ਤੁਹਾਡੇ ਕੋਲੇ ਉਹ ਹੁੰਦੀ ਸੀ, ਕੀ ਕਹਿੰਦੇ ਹੁੰਦੇ ਸੀ ਆਪਾਂ ਉਹਦੀ ਪੂਜਾ ਕਰਨ ਵਾਲੀ ਘਰੁੰਡੀ ਹੁੰਦੀ ਸੀ, ਘਰੁੰਡੀ ਲੈਂਦੇ ਬੜੇ ਚਾਅ ਨਾਲ ਅਸੀਂ।
ਆ ਕਰੁੰਡੀ, ਹਾਂ ਕਰੁੰਡੀ, ਹਾਂ ਕਰੁੰਡੀ ਹੁੰਦੀ ਸੀ ਜੀ। ਹਾਂ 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 ਹਾਂ, ਕਰੁੰਡੀ ਹੁੰਦੀ ਸੀ।
ਇੱਕ ਦੀਵਿਆਂ ਬਗੈਰ ਸੋਝ ਨਹੀਂ ਹੁੰਦੀ।
ਹੈਂ?
ਜਿੰਨੇ ਆਪਾਂ ਦੀਵੇ ਨਾ ਲਾਵਾਂਗੇ ਨਾ, ਇੰਨੇ ਸੋਝ ਨਹੀਂ ਹੁੰਦੀ ਇਹਨਾਂ
ਹਾਂ ਹਾਂ
ਵੀ ਇੰਨੀ
ਬਗੈਰ।
ਹਾਂ, ਇਹਨਾਂ ਬਗੈਰ ਤਾਂ
ਵਧੀਆ ਜਾਣੀ ਕਿ ਦੀਵਾਲੀ ਬਣਦੀ ਨਹੀਂ, ਕੋਰੇ
ਹਾਂ,
ਕਿੱਥੇ ਉਹ।
ਭਾਂਡੇ ਬਗੈਰ ਕੋਈ ਦੀਵਾਲੀ ਬਣਦੀ ਨਹੀਂ।
ਇਹਨਾਂ ਬਗੈਰ
ਹਾਂ,
ਜਿਵੇਂ ਕਰੂਆਂ ਦੇ ਵਰਤ ਹੈ, ਚੱਕਰੀਆਂ ਦੇ
ਦੀਵਾਲੀ ਸਜਦੀ ਨੀ ਗੀ ਜਿੰਨੇ ਆਪਾਂ ਨਾ
ਜਦੋਂ
ਵਰਤ ਹੈ।
ਲਾਵਾਂਗੇ।
ਰਾਮ ਜ ਰਾਮ ਜੀ ਜਿੱਤ ਕੇ ਆਏ ਆ ਨਾ, ਉਦੋਂ
ਹਾਂ,
ਹਾਂਜੀ ਹਾਂਜੀ, ਦੀਵੇ ਹੀ ਲੱਗੇ ਸੀ।
ਦੀਵੇ ਹੀ ਲੱਗੇ ਸੀ ਤੇ ਆਪਣੇ ਆਇਆ ਉਦੋਂ ਵੀ ਦੀਵਿਆਂ ਦੀ ਦੀਪਮਾਲਾ ਕਰੀ ਗਈ ਸੀ ਆਂਦੇ।
ਹਾਂਜੀ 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 ਹਾਂਜੀ।
ਹਾਂਜੀ
ਤੇ ਉਧਰ ਸਾਡੀ ਮਾਤਾ ਨੇ ਲੈ ਲਏ ਤੇ ਉਹ ਬੈਠੀ ਆ ਦੀਵੇ। ਤੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ, ਇਹਨਾਂ ਦਾ ਵੱਧ ਤੋਂ ਵੱਧ ਲਓ ਇਹਨਾਂ ਤੋਂ ਦੀਵੇ ਹਨਾ। ਮੋਮਬੱਤੀਆਂ ਘੱਟ ਜਲਾਓ ਆਪਾਂ, ਬਿਜਲੀ ਵਾਲਿਆਂ ਵੀ ਘੱਟ ਜਲਾਓ, ਇਹ ਬਹੁਤ ਵਧੀਆ ਕੰਮ ਦਿੰਦੇ ਆ। ਹੁਣ ਅਸੀਂ ਆਹ ਸਾਰੇ ਲਾਉਣੇ ਆ ਮਕਾਨ ਦੇ ਉੱਤੇ, ਬਾਹਲੇ ਆਖ ਦਿੰਦੇ ਆ ਵੀ ਪਤਾ ਨਹੀਂ ਮਕਾਨ ਦਾ ਰੰਗ ਖਰਾਬ ਹੋ ਜਾਂਦਾ, ਕੁਝ ਨਹੀਂ ਹੁੰਦਾ ਬਾਈ ਜੀ, ਵਧੀਆ ਤੇਲ ਪਾ ਕੇ ਲਾਉਂਗੇ ਨਾ ਤੁਸੀਂ, ਸਵਾਲ ਹੀ ਪੈਦਾ ਨਹੀਂ ਰੰਗ ਖਰਾਬ ਹੋ ਜੇ। ਤੇ ਬਾਈ ਜੀ ਇਹਨਾਂ ਦੀ ਰੋਜੀ ਰੋਟੀ ਆਂਦੇ ਆ ਵੀ ਵਿਚਾਰਿਆਂ ਦੀ ਕਣਕ ਇਕੱਠੀ ਹੋ ਜਾਂਦੀ ਹੈ, ਇਹੀ ਫਾਇਦਾ ਨਾ ਤੁਹਾਨੂੰ ਕਾਰ ਵੀ ਸਾਲ ਚ ਵਧੀਆ।
ਬਸ ਆਹੀ ਫਾਇਦਾ ਜੀ, ਆਹੀ ਫਾਇਦਾ ਜੀ ਬਸ।
ਤੇ ਹੋਰ ਆਪਾਂ ਕਾਰੋਬਾਰ ਵੀ ਕਰਦੇ ਹਾਂ ਕੋਈ ਸਹਾਇਕ ਫਿਰ?
ਹਾਂ ਹਾਂਜੀ, ਬਸ ਹੋਰ ਤਾਂ ਦਿਹਾੜੀ ਦੱਪਾ ਹੈ ਜੀ ਫਿਰ, ਬਸ ਦੱਪਾ, ਦਿਹਾੜੀ ਦੱਪਾ ਕਰਦੇ।
ਕੋਈ ਸਹਾਇਕ ਕਾਰੋਬਾਰ ਵੀ ਆਪਣਾ? ਅੱਛਾ, ਦਿਹਾੜੀ ਦੱਪਾ। ਇਹ ਬਾਈ ਵੈਸੇ ਤਾਂ ਕਟਾਰ ਵਾਲੇ ਹੀ ਰਹਿੰਦੇ ਹੋਣਾ ਨਾ, ਪ੍ਰੇਮ ਚੰਦ ਜੀ ਕਟਾਰ ਵਾਲੇ ਰਹਿੰਦੇ ਆ।
ਹਾਂਜੀ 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 ਹਾਂਜੀ।
ਤੇ ਆਪਣਾ ਕੀ ਭੈਣ ਕੀ ਸੀ?
ਹਾਂਜੀ। ਬਿਮਲਾ ਦੇਵੀ ਜੀ।
ਬਿਮਲਾ ਦੇਵੀ ਜੀ ਹਨਾ।
ਹਾਂਜੀ।
ਤੇ ਸਾਰਿਆਂ ਨੂੰ ਬੇਨਤੀ ਹੈ ਦੀਵੇ ਲਿਓ ਤੇ ਵੱਧ ਤੋਂ ਵੱਧ ਆ ਨੇੜਲੇ ਪਿੰਡ ਤੇ ਆਪਣੀ ਵੀਡੀਓ ਨੂੰ ਦੇਖੋ ਤੇ ਲਾਈਕ ਕਰਿਓ। ਧੰਨਵਾਦ।
ਕਟਾਰ ਸਿੰਘ ਵਾਲੇ
ਇਹ ਕਟਾਰ ਵਾਲੇ ਰਹਿੰਦੇ ਆ।
ਨਹੀਂ, ਅੰਗੀਠੀਆਂ ਨਹੀਂ ਆਉਂਦੀਆਂ।